ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਵੱਖੋ ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਇੱਥੇ ਕੱਲ ਤੁਹਾਨੂੰ ਦਿਖਾਇਆ ਸੀ ਅਨਾਰ ਦੇ ਜੂਸ ਦਾ ਲੰਗਰ ਲੱਗਿਆ ਸੀ, ਚਾਰ ਲੱਖ ਦਾ ਇੱਕ ਕੈਂਟਰ ਸੀ, ਜਿਸ ਦੇ ਕੈਂਟਰ ਚਾਰ ਚਾਰ ਪੰਜ ਪੰਜ ਕੈਂਟਰ ਆ ਕੇ ਇੱਥੇ ਵਰਤਾ ਕੇ ਗਏ ਨੇ ਲੋਕ। ਤਾਂ ਦੱਸ ਦਈਏ ਕਿ ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਨੂੰ ਕਿਸੇ ਕਿਸਮ ਦੀ ਕਮੀ ਕਹਿੰਦੇ ਨਹੀਂ ਆਉਣ ਦਿਆਂਗੇ। ਦੇਖ ਸਕਦੇ ਹੋ ਤੁਸੀਂ ਨੌਜਵਾਨ ਮੁੰਡੇ ਨੇ ਕਿੰਨੂਆਂ ਦੇ ਦੇਖ ਸਕਦੇ ਹੋ ਕਰੇਟ ਲੈ ਕੇ ਆਏ ਨੇ, ਕਿੰਨੇ ਕਿੰਨੂ ਦੇਖ ਸਕਦੇ ਹੋ ਤੁਸੀਂ ਇੱਥੇ ਕੁਆਂਟਲਾਂ ਦੀ ਗਿਣਤੀ ਦੇ ਵਿੱਚ ਕਿੰਨੂ ਪਏ ਨੇ ਤੇ ਕਿੰਨੂ ਵੰਡਦੇ ਹੋਏ ਨਜ਼ਰ ਆ ਰਹੇ। ਤਾਂ ਬਾਈ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਾਈ ਕਿਹੜਾ ਪਿੰਡ ਹੈ?
ਬਾਈ ਪਿੰਡ ਆਪਣਾ ਮਹਿਮਾ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜ।
ਮਹਿਮਾ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ ਵੀਰੇ।
ਇਹ ਕਿਵੇਂ ਸੋਚਿਆ ਬਾਈ ਵੀ ਕਿੰਨੂਆਂ ਦਾ ਲੰਗਰ ਲਾਉਣਾ, ਕਿੰਨੂ ਲੈ ਕੇ ਚੱਲੀਏ?
ਆਪਣਾ
ਕੱਲ ਅਸੀਂ ਇੱਥੇ ਵੈਸੇ ਆਏ ਸੀ, ਸਾਨੂੰ ਘਾਟ ਲੱਗੀ ਵੀ ਕੀ ਘਾਟ ਹੈ, ਸੋਚਿਆ ਪਾਣੀ ਦਾ ਇੱਥੇ ਪਹਿਲਾਂ ਹੀ ਪੂਰਾ ਸੀ ਸਾਰੇ ਕਾਸੀ ਘਾਟ ਨਹੀਂ, ਮੈਂ ਕੁਝ ਨਵਾਂ ਖਾਣ ਨੂੰ ਲੈ ਕੇ ਆਈਏ ਕਿਸਾਨਾਂ ਲਈ, ਤਾਂ ਅਸੀਂ ਅੱਜ ਆਪੇ ਇਕੱਠੇ ਕਰਕੇ ਮੁੰਡਿਆਂ ਨੇ ਤਾਂ ਸਵੇਰੇ ਕਿੰਨੂ ਲੈ ਕੇ ਆਏ ਹਾਂ ਅਸੀਂ।
ਕਿੰਨੇ ਨੇ ਇਹ?
ਦਸ ਕੁਇੰਟਲ ਕਿੰਨੂ ਲੈ ਕੇ ਆਏ ਹਾਂ ਵੀਰੇ।
ਦਸ ਕੁਆਂਟਲ ਕਿੰਨੂ ਹੈ।
ਹਾਂਜੀ ਵੀਰੇ।
ਤੇ ਇਸ ਤੋਂ ਬਾਅਦ ਫੇਰ ਲੈ ਕੇ ਆਉਂਗੇ ਅਗਲੀ ਟਰਾਲੀ?
ਹਾਂ, ਕੱਲ ਫੇਰ ਸੋਚਿਆ ਕੁਝ ਨਵਾਂ ਲੈ ਕੇ ਆਈਏ, ਹੋਰ ਕੁਝ ਕਿੰਨੂ ਤੋਂ ਵਗੈਰਾ, ਕੇਲੇ ਵਗੈਰਾ ਲੈ ਕੇ ਆਵਾਂਗੇ।
ਕੱਲ ਨੂੰ ਕੁਝ ਹੋਰ ਲੈ ਕੇ ਆਉਣਾ, ਮੰਨ ਲਓ ਫਰੂਟ ਲੈ ਕੇ ਆਉਣੇ ਨੇ, ਫਰੂਟ। ਹੂੰ ਅਸੀਂ ਉਹੀ ਦੇਖ ਰਹੇ ਸੀ ਵੀ ਕਿਤੇ ਲੰਗਰ ਲੱਗਿਆ ਰੋਟੀਆਂ ਦਾ, ਕਿਤੇ ਚੌਲਾਂ ਦਾ, ਕਿਤੇ ਕੋਈ ਮਠਿਆਈ ਦਾ ਲੰਗਰ ਵੀ ਲਾਈ ਬੈਠਾ। ਕੱਲ ਅਨਾਰ ਦੇ ਜੂਸ ਦਾ ਲੰਗਰ ਲੱਗਿਆ, ਅੱਜ ਤੁਸੀਂ ਕਿੰਨੂ ਲੈ ਕੇ ਆਏ ਹੋ। ਹੁਣ ਤਾਂ ਕਿੰਨੇ ਬਣ ਚੁੱਕੇ ਨੇ ਬਾਈ?
ਆਪਣੇ ਘੱਟੋ ਘੱਟ ਵੀਰੇ ਪੰਜ ਕੁਇੰਟਲ ਕਿੰਨੂ ਲੱਗ ਗਿਆ ਹੁਣ ਤੱਕ।
ਅੱਛਾ, ਪੰਜ ਕੁਆਂਟਲ ਲੱਗ ਗਿਆ।
ਹਾਂਜੀ ਹਾਂ, ਬਾਕੀ ਪਿਆ ਹੁਣ ਦੇਖੋ ਜਿੰਨੇ ਟਾਈਮ ਦਾ ਚੱਲਦਾ।
ਮੈਂ ਕਹੂੰਗਾ ਬਾਈ ਨੂੰ ਤੋਰੀ ਚਲੋ ਬਾਈ, ਨਾਲ ਨਾਲ ਕੋਈ ਗੱਲ ਨਹੀਂ, ਨਾਲ ਨਾਲ ਗੱਲਬਾਤ ਵੀ ਕਰਾਂਗੇ, ਵਰਤਾਈ ਵੀ ਜਾਓ ਤੁਸੀਂ।
ਲਿਓ ਜੀ ਬਾਬਾ ਜੀ,
ਹੂੰ ਪੰਜ ਕੁਆਂਟਲ ਹੁਣ ਤੱਕ ਲੱਗ ਗਿਆ।
ਹਾਂਜੀ ਵੀਰੇ, ਲੱਗ ਗਿਆ ਪੰਜ ਕੁਇੰਟਲ ਲੱਗ ਗਿਆ, ਬਾਕੀ ਪਿਆ ਦੇਖੋ ਕਿੰਨੇ ਟਾਈਮ ਚੱਲਦਾ। ਬਾਕੀ ਬਾਬਾ ਨਾਨਕ ਦੀ ਮਿਹਰ ਹੈ, ਬਾਕੀ ਚੱਲੀ ਚੱਲਦਾ।
ਬਾਬਾ ਜੀ ਆ ਜਾਓ ਕਿੰਨੂ।
ਬਾਕੀ ਹੋਰ ਸੰਗਤ ਵੀ ਸਾਨੂੰ ਕੋਈ ਪਾਣੀ ਦੇ ਕੇ ਜਾ ਰਿਹਾ ਵਰਤਾ ਦਿਓ, ਕੋਈ ਬ੍ਰੈਡ ਕੋਈ ਕੁਛ ਵੀ ਸਾਡਾ ਲਾ ਦਿਓ ਸਾਰਾ ਲੇਖੇ 'ਚ।
ਆਹੋ, ਜੋ ਤੁਸੀਂ ਵਰਤਾਈ ਨੂੰ ਨਾਲ ਨਾਲ ਹਰੇਕ ਕੁਛ ਨਾ ਕੁਛ ਰੱਖ ਦਿੰਦਾ ਵੀ ਚਲੋ ਨਾ ਟਰਾਲੀ।
ਕੋਈ ਵੀਰ ਨਹੀਂ ਪਹੁੰਚ ਸਕਦਾ ਇੱਥੇ ਤੱਕ, ਉਹ ਲੈ ਜਾਓ ਵੀਰ ਜੀ, ਅੱਗੇ ਵਰਤਾ ਦਿਓ।
ਕੋਈ ਇੱਥੇ ਤੱਕ ਨਹੀਂ ਆ ਸਕਦਾ,
ਹੂੰ
ਘਾਟ ਕੋਈ ਨਹੀਂ ਜੀ, ਦੇਖੋ
ਘਾਟ ਇੱਥੇ ਕੋਈ ਨਹੀਂ ਹੈਗੀ ਜੀ।
ਹੂੰ ਮੈਂ ਕਹੂੰਗਾ ਦੇਖੋ ਜੀ ਤੁਸੀਂ ਆਹ ਦੇਖ ਸਕਦੇ ਹੋ, ਮੈਂ ਕਹੂੰਗਾ ਜੀ ਦਿਖਾਇਆ ਜਾਵੇ ਕਿੰਨੇ ਕਰੇਟ ਜਿਹੜੇ ਨੇ ਇੱਥੇ ਪਏ ਨੇ ਕਿੰਨੂਆਂ ਦੇ।
ਚੱਲੀ ਜਾਣ ਦਿਓ।
ਤੇ ਬਾਈ ਉਹਨਾਂ ਦਾ ਕਹਿਣਾ ਕਿ ਦਸ ਕੁਆਂਟਲ ਜਿਹੜਾ ਕਿੰਨੂ ਸੀਗੇ ਤੇ ਇਹਨਾਂ ਦੇ ਵਿੱਚੋਂ ਪੰਜ ਕੁਆਂਟਲ ਲੱਗ ਗਿਆ ਤੇ ਪੰਜ ਕੁਆਂਟਲ ਰਹਿ ਗਏ ਨੇ। ਬਾਈ ਜਦੋਂ ਘਰੋਂ ਤੁਰੇ ਫਿਰ ਘਰਦਿਆਂ ਨੇ ਕੀ ਕਿਹਾ ਤੁਹਾਨੂੰ?
ਕਰਕੇ ਨਾ ਚੱਲੀ ਤੇ ਗੱਲ
ਘਰਦਿਆਂ ਨੇ ਵੀ ਹੱਲਾਸ਼ੇਰੀ ਦਈ ਆ ਵੀ ਸੇਵਾ ਕਰੋ ਜਾ ਕੇ, ਵਧੀਆ ਕੰਮ ਹੈ।
ਵੈਸੇ ਕੀ ਆਦੋ ਪੜ੍ਹਦੇ ਹੋ?
ਹਾਂਜੀ ਪੜ੍ਹਦੇ ਆ ਵੀਰੇ, ਜੋਬ ਵੀ ਕਰਦਾ ਮੈਂ, ਬੈਂਕ 'ਚ ਜੋਬ ਕਰਦਾ ਵੈਸੇ ਤਾਂ।
ਬੈਂਕ 'ਚ ਜੌਬ ਕਰ, ਫਿਰ ਹੁਣ ਛੁੱਟੀ ਲੈ ਲਈ ਉਧਰੋਂ?
ਹਾਂਜੀ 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 ਹਾਂਜੀ, ਛੁੱਟੀ ਲੈ ਲਈ ਸੀ ਉਧਰੋਂ, ਮੈਂ ਅੱਜ ਸੇਵਾ ਕਰੀਏ ਇੱਥੇ ਜਾ ਕੇ ਧਰਨੇ ਤੇ। ਹਾਂਜੀ ਬਾਈ ਜੀ,
ਨਹੀਂ, ਅਸੀਂ ਬਹੁਤ ਦੇਖਿਆ, ਬਹੁਤ ਜਿਹੜੇ ਇੱਥੇ ਨੌਜਵਾਨ ਆਏ ਨੇ Job ਛੱਡ ਛੱਡ ਕੇ ਛੁੱਟੀਆਂ ਲੈ ਲੈ ਕੇ ਆਏ ਨੇ।
ਹਾਂਜੀ ਬਾਈ ਜੀ, ਹਾਂਜੀ। ਸਾਰੇ ਅਸੀਂ ਵੈਸੇ ਸਾਰੇ ਜੋਬ ਹੀ ਕਰਦੇ ਹਾਂ ਅਸੀਂ, ਜਿੰਨੇ ਵੀ ਆਏ ਆ ਨੌਜਵਾਨ ਅਲੱਗ-ਅਲੱਗ ਡਿਪਾਰਟਮੈਂਟ 'ਚ, ਪਿੰਡ ਲੋਕਲ, ਬਾਕੀ ਖੇਤੀ ਕਰਦੇ ਆ ਐਕਸਟਰਾ ਜੋਬ ਤੋਂ ਬਿਨਾਂ, ਖੇਤੀ ਦਾ ਸਾਡਾ ਧਰਮ ਹੈ।
ਆਪਣਾ ਸਾਰਿਆਂ ਦਾ ਸਾਂਝਾ। ਇੱਕ ਵੀਰੇ ਸਾਡੇ ਬੰਦੇ ਦਾ ਜਨਮ ਦਿਨ ਸੀ, ਉਹ ਕਹਿੰਦਾ ਪਾਰਟੀ ਨਹੀਂ ਕਰਨੀ, ਆਪਾਂ ਆਪਾਂ ਸ਼ੰਭੂ ਬਾਰਡਰ ਤੇ ਲੰਗਰ ਲਾ ਦਾਂਗੇ, ਜਿੰਨੀ ਮੇਰੀ ਸੇਵਾ ਮੈਂ ਪਾ ਦੂੰ।
ਆਪਾਂ ਇੱਥੇ ਲੰਗਰ ਲਾਵਾਂਗੇ ਗਾ
ਅੱਛਾ, ਉਹ ਮੁੰਡੇ ਦਾ ਜਨਮ ਦਿਨ ਆ, ਦੇਖ ਸਕਦੇ ਹੋ ਤੁਸੀਂ ਉਹ ਡਰਾਈਵਰ ਜਿਹੜਾ ਟਰੈਕਟਰ ਚਲਾ ਰਿਹਾ ਉਸ ਦਾ ਮੁੰਡੇ ਦਾ ਜਨਮ ਦਿਨ ਹੈਗਾ, ਤਾਂ ਉਹ ਕਹਿੰਦਾ ਕਿ ਮੈਂ ਜਨਮ ਦਿਨ ਦੀ ਪਾਰਟੀ ਜਿਹੜੀ ਹੈ ਸ਼ੰਭੂ ਜਾ ਕੇ ਕਰਨੀ ਹੈ। ਤੇ ਆ ਕਿੰਨੂ ਹੁਣ ਦੇਖ ਸਕਦੇ ਹੋ ਵਰਤਾ ਰਿਹਾ। ਤਾਂ ਇਸ ਤੋਂ ਬਾਅਦ ਕੱਲ੍ਹ ਨੂੰ ਕਿਹੜੇ ਲੈ ਕੇ ਆਉਣੇ ਬਾਈ ਫਰੂਟ ਫਿਰ?
ਕੱਲ੍ਹ ਨੂੰ ਕੇਲਿਆਂ ਦਾ ਸਲਾਹ ਆ, ਬਾਕੀ ਵੀਰੇ ਦੇਖਦੇ ਆ ਜੋ ਸਾਰੇ ਨੌਜਵਾਨ ਕਹਿਣਗੇ।
ਦੇਖੋ ਮੌਕੇ ਤੇ ਟਾਈਮ ਦੱਸੂ,
ਇੱਕ ਮਾੜਾ ਮੈਂ ਕਹੂੰਗਾ ਸੰਘਰਸ਼ ਬਾਰੇ ਵੀ ਆਪਾਂ ਜ਼ਰੂਰ ਗੱਲ ਕਰ ਲਈਏ ਹਨਾ, ਕਿਉਂਕਿ ਪਿਛਲਾ ਸੰਘਰਸ਼ ਸੀਗਾ ਤੇ ਇੱਕ ਵਾਰ ਹੁਣ ਜਿਹੜਾ ਚੱਲ ਰਿਹਾ ਹੈਗਾ ਤੇ ਲਗਾਤਾਰ ਉਧਰਲੇ ਪਾਸਿਓਂ ਗੋਲੀਬਾਰੀ ਹੁੰਦੀ ਰਹੀ ਹੈ।
ਮੇਨ ਤਾਂ ਆਪਣਾ ਸੰਘਰਸ਼ ਹੈ ਜੀ। ਹਾਂ
ਹਾਲਾਂਕਿ ਦੋ ਦਿਨ ਤੋਂ ਟਿਕਾ ਰਿਹਾ, ਕਿਉਂਕਿ ਕੱਲ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਸਿੱਧੇ ਤੌਰ ਤੇ ਆਗੂਆਂ ਨੇ ਕਿਹਾ ਕਿ ਸਾਡੇ ਉੱਪਰ ਗੋਲੇ ਚਲਾਏ ਜਾ ਰਹੇ ਨੇ।
ਪਹਿਲੇ ਦਿਨ ਤਾਂ ਜੀ ਅਸੀਂ ਆਏ, ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ, ਬਿਨਾਂ ਕਦੀ ਡਰੋਨ ਆਂਦਾ ਹੈ, ਕਦੀ ਕੁਛ ਆਂਦਾ ਹੈ, ਮਾਰੀ ਜਾਂਦੇ ਆ।
ਡਰੋਨ ਤਾਂ ਹੀ ਸਿੱਟੀ ਜਾਂਦੇ ਸੀ ਉੱਪਰ।
ਹਾਂ।
ਵੈਸੇ ਆਪਣੇ ਸੰਵਿਧਾਨ 'ਚ ਸਾਰਿਆਂ ਨੂੰ ਹੱਲ ਉਹ ਹੈ ਵੀ ਆਪਣਾ ਸੇਫ ਪੀਸਫੁਲ ਰਹਿ ਕੇ ਪ੍ਰੋਟੈਕਟ ਕਰੋ, ਪਰ ਆ ਮੋਦੀ ਸਰਕਾਰ ਬੜਾ ਗਲਤ ਕਰ ਰਹੀ ਹੈ ਕਿਸਾਨਾਂ ਦੇ, ਉਹ ਕਰ ਰਹੀ ਹੈ ਡਰੋਨ ਨਾਲ ਗੋਲੇ ਸਿੱਟ ਰਹੀ ਆ।
ਵਾਹਿਗੁਰੂ ਜੀ ਕਿੰਨੂ, ਵਾਹਿਗੁਰੂ ਜੀ।
ਆਹ ਚੀਨ ਦਾ ਬਾਰਡਰ ਬਣਾਦਾ ਇਹਨਾਂ ਨੇ, ਚੀਨ ਤੋਂ ਵੀ ਬੁਰਾ ਹਾਲ ਕਰ ਰੱਖਿਆ ਇੱਥੇ ਵੀਰੇ। ਆਹ ਤਾਂ ਡਰੇ ਬੈਠੇ ਆ ਇੱਕ ਤਰ੍ਹਾਂ ਦੇ ਕਿਸਾਨਾਂ ਤੋਂ ਵੀ, ਪਤਾ ਨਹੀਂ ਕੀ ਕਰ ਦੇਣਗੇ ਉੱਥੇ ਜਾ ਕੇ। ਪਰ ਤੁਸੀਂ ਦੇਖ ਰਹੇ ਹੋ ਕਿੰਨਾ ਪੀਸਫੁਲੀ ਆਪਣਾ ਧਰਨਾ ਚੱਲ ਰਿਹਾ, ਕਿਸੇ ਨੂੰ ਤੰਗ ਨਹੀਂ ਕਰ ਰਿਹਾ ਕੋਈ ਵੀ। ਲੋਕ ਸਰ ਪਬਲਿਕ ਨੂੰ ਸਰਕਾਰ ਜ਼ਿਆਦਾ ਤੰਗ ਕਰ ਰਹੀ ਹੈ, ਆਪਣੇ ਕਿਸਾਨ ਘੱਟ ਕਰ ਰਹੇ ਆ ਵੀਰੇ।
ਮੈਂ ਕਹੂੰਗਾ ਬਾਈ ਨੂੰ ਕਿਹਾ ਜਾਏ ਮਾੜਾ ਜਿਹਾ ਗਾਣੇ ਦੀ ਜਿਹੜਾ ਗਾਣਾ ਬੰਦ ਹੀ ਕਰ ਲਓ, ਕਿਉਂਕਿ ਦੋ ਮਿੰਟ ਗੱਲ ਕਰ ਲਈ ਆਪਾਂ। ਬਾਈ ਜਿਹੜਾ ਜੇ ਮੈਂ ਆਹੀ ਗੱਲ ਕਰਦਾ ਸੀਗਾ, ਹੁਣ ਤੱਕ ਅ, ਜਦੋਂ ਤੁਸੀਂ ਇਹ ਕਿੰਨੂ ਲੈ ਕੇ ਆਏ ਹੋ, ਸਾਰੇ ਬਾਜ਼ਾਰ ਚੋਂ ਲੈ ਕੇ ਆਏ ਹੋ ਜਾਂ ਆਪਦੇ ਬਾਗ ਨੇ?
ਨਾ, ਬਾਜ਼ਾਰ ਚੋਂ ਜੀ ਇਹ ਤਾਂ।
ਅੱਛਾ, ਮੁੱਲ ਲੈ ਕੇ ਆਏ ਹੋ ਤੁਸੀਂ ਇਹ?
ਮੁੱਲ ਲੈ ਕੇ ਆਏ, ਥੋੜਾ ਥੋੜਾ ਕੰਟਰੀਬਿਊਸ਼ਨ ਸਾਰਿਆਂ ਨੇ ਕੀਤਾ। ਹਾਂ, ਬਸ ਫਿਰ।
ਸਾਰਿਆਂ ਨੇ ਕਾਊਂਟਰੀ ਪਾ ਕੇ ਤੁਸੀਂ ਇਕੱਠੇ ਲੈ ਕੇ ਆਏ ਹੋ ਇਹ?
ਹਾਂਜੀ ਹਾਂਜੀ,
ਹਾਂ, ਫੇਰ ਇਕੱਠੇ ਲੈ ਕੇ ਆਏ ਆ ਜੀ।
ਅੱਛਾ, ਕਿਉਂਕਿ ਅੱਜ ਕੱਲ ਕਈ ਵਾਰ ਬਾਗ ਵੀ ਹੁੰਦੇ ਆ ਕਿੰਨੂਆਂ ਦੇ, ਮੈਂ ਕਿਤੇ।
ਸਾਰੇ ਆਪਣਾ ਆਪਣਾ ਜਿਹਦਾ ਨਹੀਂ ਵੀਰੇ, ਅਸੀਂ ਸਪੈਸ਼ਲ ਮੰਡੀ ਤੋਂ ਖਰੀਦਦੇ ਹਾਂ ਸਾਰਿਆਂ ਨੇ, ਕਿਸੇ ਦੀ ਜੋ ਸ਼ਰਧਾ ਦੀ ਪਾ ਕੇ ਆਪਣੇ ਆਪਣੇ ਲਏ ਆ ਸਾਰਿਆਂ ਨੇ ਪੈਸੇ ਇਕੱਠੇ ਕਰਕੇ, ਨੌਜਵਾਨਾਂ ਨੇ ਕੀਤੇ ਆ ਵੈਸੇ ਤਾਂ ਆਮ ਤੌਰ ਤੇ। ਹਾਂਜੀ ਵੀਰੇ,
ਆ ਜਾ ਉੱਪਰ ਆ ਜਾ।
ਪਰ ਬਹੁਤ ਵਧੀਆ ਗੱਲ ਆ ਬਾਈ, ਜ- ਅ, ਜਿਹੜੇ ਹੁਣ ਆਪਾਂ ਗੱਲ ਕਰਦੇ ਆ, ਜਿਵੇਂ ਹੁਣ ਨੌਜਵਾਨ ਬਹੁਤ ਸਾਰੇ ਇੱਥੋਂ ਆਦੀ Job ਛੱਡ ਕੇ ਆਏ ਨੇ। ਇੱਕ ਨੌਜਵਾਨ ਅਸੀਂ ਕੱਲ ਦੇਖਿਆ। ਚੱਲੀਏ,
ਆਪਣਾ
ਕੱਲ ਅਸੀਂ ਇੱਥੇ ਵੈਸੇ ਆਏ ਸੀ, ਸਾਨੂੰ ਘਾਟ ਲੱਗੀ ਵੀ ਕੀ ਘਾਟ ਹੈ, ਸੋਚਿਆ ਪਾਣੀ ਦਾ ਇੱਥੇ ਪਹਿਲਾਂ ਹੀ ਪੂਰਾ ਸੀ, ਸਾਰੇ ਕਾਸੀ ਘਾਟ ਨਹੀਂ, ਮੈਂ ਕੁਝ ਨਵਾਂ ਖਾਣ ਨੂੰ ਲੈ ਕੇ ਆਈਏ ਕਿਸਾਨਾਂ ਲਈ, ਤਾਂ ਅਸੀਂ ਅੱਜ ਆਪੇ ਇਕੱਠੇ ਕਰਕੇ ਮੁੰਡਿਆਂ ਨੇ ਤਾਂ ਸਵੇਰੇ ਕਿੰਨੂ ਲੈ ਕੇ ਆਏ ਹਾਂ ਅਸੀਂ।
ਕਿੰਨੇ ਨੇ ਇਹ?
ਦਸ ਕੁਇੰਟਲ ਕਿੰਨੂ ਲੈ ਕੇ ਆਏ ਹਾਂ ਵੀਰੇ।
ਦਸ ਕੁਆਂਟਲ ਕਿੰਨੂ ਹੈ।
ਹਾਂਜੀ ਵੀਰੇ,
ਤੇ ਇਸ ਤੋਂ ਬਾਅਦ ਫੇਰ ਲੈ ਕੇ ਆਉਂਗੇ ਅਗਲੀ ਟਰਾਲੀ?
ਹਾਂ ਕੱਲ ਫੇਰ ਸੋਚਿਆ ਕੁਝ ਨਵਾਂ ਲੈ ਕੇ ਆਈਏ, ਹੋਰ ਕੁਝ ਕਿੰਨੂ ਤੋਂ ਵਗੈਰਾ, ਕੇਲੇ ਵਗੈਰਾ ਲੈ ਕੇ ਆਵਾਂਗੇ।
ਕੱਲ ਨੂੰ ਕੁਝ ਹੋਰ ਲੈ ਕੇ ਆਉਣਾ, ਮੰਨ ਲਓ ਫਰੂਟ ਲੈ ਕੇ ਆਉਣੇ ਨੇ, ਫਰੂਟ। ਹੂੰ ਅਸੀਂ ਉਹੀ ਦੇਖ ਰਹੇ ਸੀ ਵੀ ਕਿਤੇ ਲੰਗਰ ਲੱਗਿਆ ਰੋਟੀਆਂ ਦਾ, ਕਿਤੇ ਚੌਲਾਂ ਦਾ, ਕਿਤੇ ਕੋਈ ਮਠਿਆਈ ਦਾ ਲੰਗਰ ਵੀ ਲਾਈ ਬੈਠਾ। ਕੱਲ ਅਨਾਰ ਦੇ ਜੂਸ ਦਾ ਲੰਗਰ ਲੱਗਿਆ, ਅੱਜ ਤੁਸੀਂ ਕਿੰਨੂ ਲੈ ਕੇ ਆਏ ਹੋ। ਹੁਣ ਤੱਕ ਕਿੰਨੇ ਬਣ ਚੁੱਕੇ ਨੇ ਬਾਈ?
ਆਪਣੇ ਘੱਟੋ ਘੱਟ ਵੀਰੇ ਪੰਜ ਕੁਇੰਟਲ ਕਿੰਨੂ ਲੱਗ ਗਿਆ ਹੁਣ ਤੱਕ।
ਅੱਛਾ, ਪੰਜ ਕੁਆਂਟਲ ਲੱਗ ਗਿਆ।
ਹਾਂਜੀ ਹਾਂ, ਬਾਕੀ ਪਿਆ ਹੁਣ ਦੇਖੋ ਜਿੰਨੇ ਟਾਈਮ ਦਾ ਚੱਲਦਾ।
ਮੈਂ ਕਹੂੰਗਾ ਬਾਈ ਨੂੰ ਤੋਰੀ ਚਲੋ ਬਾਈ, ਨਾਲ ਨਾਲ ਕੋਈ ਗੱਲ ਨਹੀਂ, ਨਾਲ ਨਾਲ ਗੱਲਬਾਤ ਵੀ ਕਰਾਂਗੇ, ਵਰਤਾਈ ਵੀ ਜਾਓ ਤੁਸੀਂ।
ਲਿਓ ਜੀ ਬਾਬਾ ਜੀ,
ਹੂੰ ਪੰਜ ਕੁਆਂਟਲ ਹੁਣ ਤੱਕ ਲੱਗ ਗਿਆ।
ਹਾਂਜੀ ਵੀਰੇ, ਲੱਗ ਗਿਆ ਪੰਜ ਕੁਇੰਟਲ ਲੱਗ ਗਿਆ, ਬਾਕੀ ਪਿਆ ਦੇਖੋ ਕਿੰਨੇ ਟਾਈਮ ਚੱਲਦਾ। ਬਾਕੀ ਬਾਬਾ ਨਾਨਕ ਦੀ ਮਿਹਰ ਹੈ, ਬਾਕੀ ਚੱਲੀ ਚੱਲਦਾ।
ਜਲਦੀ ਚੱਲਦਾ ਬਾਬਾ ਜੀ। ਬਾਬਾ ਜੀ ਆ ਜਾਓ ਕਿੰਨੂ।
ਬਾਕੀ ਹੋਰ ਸੰਗਤ ਵੀ ਸਾਨੂੰ ਕੋਈ ਪਾਣੀ ਦੇ ਕੇ ਜਾ ਰਿਹਾ ਵਰਤਾ ਦਿਓ, ਕੋਈ ਬ੍ਰੈਡ ਕੋਈ ਕੁਛ ਵੀ ਸਾਡਾ ਲਾ ਦਿਓ ਸਾਰਾ ਲੇਖੇ 'ਚ।
ਆਹੋ, ਜੋ ਤੁਸੀਂ ਵਰਤਾਈ ਨੂੰ ਨਾਲ ਨਾਲ ਹਰੇਕ ਕੁਛ ਨਾ ਕੁਛ ਰੱਖ ਦਿੰਦਾ ਵੀ ਚਲੋ ਨਾ ਟਰਾਲੀ।
ਕੋਈ ਵੀਰ ਨਹੀਂ ਪਹੁੰਚ ਸਕਦਾ ਇੱਥੇ ਤੱਕ, ਉਹ ਲੈ ਜਾਓ ਵੀਰ ਜੀ, ਅੱਗੇ ਵਰਤਾ ਦਿਓ।
ਕੋਈ ਇੱਥੇ ਤੱਕ ਨਹੀਂ ਆ ਸਕਦਾ,
ਹੂੰ
ਘਾਟ ਕੋਈ ਨਹੀਂ ਜੀ, ਦੇਖੋ
ਘਾਟ ਇੱਥੇ ਕੋਈ ਨਹੀਂ ਹੈਗੀ ਜੀ।
ਹੂੰ ਮੈਂ ਕਹੂੰਗਾ ਦੇਖੋ ਜੀ, ਤੁਸੀਂ ਆਹ ਦੇਖ ਸਕਦੇ ਹੋ, ਮੈਂ ਕਹੂੰਗਾ ਜੀ ਦਿਖਾਇਆ ਜਾਵੇ ਕਿੰਨੇ ਕਰੇਟ ਜਿਹੜੇ ਨੇ ਇੱਥੇ ਪਏ ਨੇ ਕਿੰਨੂਆਂ ਦੇ।
ਚੱਲੀ ਜਾਣ ਦੋ
ਤੇ ਬਾਈ ਉਹਨਾਂ ਦਾ ਕਹਿਣਾ ਕਿ ਦਸ ਕੁਆਂਟਲ ਜਿਹੜਾ ਕਿੰਨੂ ਸੀਗੇ ਤੇ ਇਹਨਾਂ ਦੇ ਵਿੱਚੋਂ ਪੰਜ ਕੁਆਂਟਲ ਲੱਗ ਗਿਆ ਤੇ ਪੰਜ ਕੁਆਂਟਲ ਰਹਿ ਗਏ ਨੇ। ਬਾਈ ਜਦੋਂ ਘਰੋਂ ਤੁਰੇ ਫਿਰ ਘਰਦਿਆਂ ਨੇ ਕੀ ਕਿਹਾ ਤੁਹਾਨੂੰ?
ਕਰਕੇ ਨਾ ਚੱਲੀ ਤੇ ਗੱਲ
ਘਰਦਿਆਂ ਨੇ ਵੀ ਹੱਲਾਸ਼ੇਰੀ ਦਈ ਆ ਵੀ ਸੇਵਾ ਕਰੋ ਜਾ ਕੇ, ਵਧੀਆ ਕੰਮ ਹੈ।
ਵੈਸੇ ਕੀ ਆਦੋ ਪੜ੍ਹਦੇ ਹੋ?
ਹਾਂਜੀ ਪੜ੍ਹਦੇ ਆ ਵੀਰੇ, ਜੋਬ ਵੀ ਕਰਦਾ ਮੈਂ, ਬੈਂਕ 'ਚ ਜੋਬ ਕਰਦਾ ਵੈਸੇ ਤਾਂ।
ਬੈਂਕ 'ਚ ਜੌਬ ਕਰ, ਫਿਰ ਹੁਣ ਛੁੱਟੀ ਲੈ ਲਈ ਉਧਰੋਂ?
ਹਾਂਜੀ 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 ਹਾਂਜੀ, ਛੁੱਟੀ ਲੈ ਲਈ ਸੀ ਉੱਧਰੋਂ, ਮੈਂ ਅੱਜ ਸੇਵਾ ਕਰੀਏ ਇੱਥੇ ਜਾ ਕੇ ਧਰਨੇ ਤੇ। ਹਾਂਜੀ ਬਾਈ ਜੀ,
ਨਹੀਂ, ਅਸੀਂ ਬਹੁਤ ਦੇਖਿਆ, ਬਹੁਤ ਜਿਹੜੇ ਇੱਥੇ ਨੌਜਵਾਨ ਆਏ ਨੇ ਜੌਬ ਛੱਡ ਛੱਡ ਕੇ ਛੁੱਟੀਆਂ ਲੈ ਲੈ ਕੇ ਆਏ ਨੇ।
ਹਾਂਜੀ ਬਾਈ ਜੀ, ਹਾਂਜੀ ਸਾਰੇ ਅਸੀਂ ਵੈਸੇ ਸਾਰੇ ਜੋਬ ਹੀ ਕਰਦੇ ਹਾਂ ਅਸੀਂ, ਜਿੰਨੇ ਵੀ ਆਏ ਆ ਨੌਜਵਾਨ ਅਲੱਗ ਅਲੱਗ ਡਿਪਾਰਟਮੈਂਟ 'ਚ, ਪਿੰਡ ਲੋਕਲ, ਬਾਕੀ ਖੇਤੀ ਕਰਦੇ ਆ ਐਕਸਟਰਾ ਜੋਬ ਤੋਂ ਬਿਨਾਂ, ਖੇਤੀ ਦਾ ਸਾਡਾ ਧਰਮ ਹੈ।
ਆਪਣਾ ਸਾਰਿਆਂ ਦਾ ਸਾਂਝਾ।
ਇੱਕ ਵੀਰੇ ਸਾਡੇ ਬੰਦੇ ਦਾ ਜਨਮ ਦਿਨ ਸੀ, ਉਹ ਕਹਿੰਦਾ ਪਾਰਟੀ ਨਹੀਂ ਕਰਨੀ ਆਪਾਂ, ਆਪਾਂ ਸ਼ੰਭੂ ਬਾਰਡਰ ਤੇ ਲੰਗਰ ਲਾ ਦਾਂਗੇ, ਜਿੰਨੀ ਮੇਰੀ ਸੇਵਾ ਮੈਂ ਪਾ ਦੂੰ।
ਆਪਾਂ ਇੱਥੇ ਲੰਗਰ ਲਾਵਾਂਗੇ ਗਾ।
ਅੱਛਾ, ਉਹ ਮੁੰਡੇ ਦਾ ਜਨਮ ਦਿਨ ਆ, ਦੇਖ ਸਕਦੇ ਹੋ ਤੁਸੀਂ ਉਹ ਡਰਾਈਵਰ ਜਿਹੜਾ ਟਰੈਕਟਰ ਚਲਾ ਰਿਹਾ ਉਸ ਦਾ ਮੁੰਡੇ ਦਾ ਜਨਮ ਦਿਨ ਹੈਗਾ, ਤਾਂ ਉਹ ਕਹਿੰਦਾ ਕਿ ਮੈਂ ਜਨਮ ਦਿਨ ਦੀ ਪਾਰਟੀ ਜਿਹੜੀ ਹੈ ਸ਼ੰਭੂ ਜਾ ਕੇ ਕਰਨੀ ਹੈ, ਤੇ ਆ ਕਿੰਨੂ ਹੁਣ ਦੇਖ ਸਕਦੇ ਹੋ ਵਰਤਾ ਰਿਹਾ। ਤਾਂ ਇਸ ਤੋਂ ਬਾਅਦ ਕੱਲ੍ਹ ਨੂੰ ਕਿਹੜੇ ਲੈ ਕੇ ਆਉਣੇ ਬਾਈ ਫਰੂਟ ਫਿਰ?
ਕੱਲ੍ਹ ਨੂੰ ਕੇਲਿਆਂ ਦਾ ਸਲਾਹ ਆ, ਬਾਕੀ ਵੀਰੇ ਦੇਖਦੇ ਆ ਜੋ ਸਾਰੇ ਨੌਜਵਾਨ ਕਹਿਣਗੇ।
ਦੇਖੋ ਮੌਕੇ ਤੇ ਟਾਈਮ ਦੱਸੂ।
ਇੱਕ ਮਾੜਾ ਮੈਂ ਕਹੂੰਗਾ ਸੰਘਰਸ਼ ਬਾਰੇ ਵੀ ਆਪਾਂ ਜ਼ਰੂਰ ਗੱਲ ਕਰ ਲਈਏ ਹਨਾ, ਕਿਉਂਕਿ ਪਿਛਲਾ ਸੰਘਰਸ਼ ਸੀਗਾ ਤੇ ਇੱਕ ਵਾਰ ਹੁਣ ਜਿਹੜਾ ਚੱਲ ਰਿਹਾ ਹੈਗਾ ਤੇ ਲਗਾਤਾਰ ਉਧਰਲੇ ਪਾਸਿਓਂ ਗੋਲੀਬਾਰੀ ਹੁੰਦੀ ਰਹੀ ਹੈ।
ਮੇਨ ਤਾਂ ਆਪਣਾ ਸੰਘਰਸ਼ ਹੈ ਜੀ। ਹਾਂ,
ਹਾਲਾਂਕਿ ਦੋ ਦਿਨ ਤੋਂ ਟਿਕਾ ਰਿਹਾ, ਕਿਉਂਕਿ ਕੱਲ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਸਿੱਧੇ ਤੌਰ ਤੇ ਆਗੂਆਂ ਨੇ ਕਿਹਾ ਕਿ ਸਾਡੇ ਉੱਪਰ ਗੋਲੇ ਚਲਾਏ ਜਾ ਰਹੇ ਨੇ,
ਪਹਿਲੇ ਦਿਨ ਤਾਂ ਜੀ ਅਸੀਂ ਆਏ, ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ, ਬਿਨਾਂ ਕਦੀ ਡਰੋਨ ਆਂਦਾ ਹੈ, ਕਦੀ ਕੁਛ ਆਂਦਾ ਹੈ, ਮਾਰੀ ਜਾਂਦੇ ਆ।
ਡਰੋਨ ਰਾਹੀਂ ਸਿੱਟੀ ਜਾਂਦੇ ਸੀ ਉੱਪਰ।
ਹਾਂ,
ਵੈਸੇ ਆਪਣੇ ਸੰਵਿਧਾਨ 'ਚ ਸਾਰਿਆਂ ਨੂੰ ਹੱਲ ਉਹ ਹੈ ਵੀ ਆਪਣਾ ਸੇਫ ਪੀਸਫੁਲ ਰਹਿ ਕੇ ਪ੍ਰੋਟੈਕਟ ਕਰੋ, ਪਰ ਆ ਮੋਦੀ ਸਰਕਾਰ ਬੜਾ ਗਲਤ ਕਰ ਰਹੀ ਹੈ ਕਿਸਾਨਾਂ ਦੇ, ਉਹ ਕਰ ਰਹੀ ਹੈ ਡਰੋਨ ਨਾਲ ਗੋਲੇ ਸਿੱਟ ਰਹੀ ਆ।
ਵਾਹਿਗੁਰੂ ਜੀ ਕਿੰਨੂ ਵਾਹਿਗੁਰੂ ਜੀ
ਤਾਂ ਚੀਨ ਦਾ ਬਾਰਡਰ ਬਣਾਦਾ ਇਹਨਾਂ ਨੇ, ਚੀਨ ਤੋਂ ਵੀ ਬੁਰਾ ਹਾਲ ਕਰ ਰੱਖਿਆ ਇੱਥੇ ਵੀਰੇ। ਆਹ ਤਾਂ ਡਰੇ ਬੈਠੇ ਆ ਇੱਕ ਤਰ੍ਹਾਂ ਦੇ ਕਿਸਾਨਾਂ ਤੋਂ ਵੀ, ਪਤਾ ਨਹੀਂ ਕੀ ਕਰ ਦੇਣਗੇ ਉੱਥੇ ਜਾ ਕੇ। ਪਰ ਤੁਸੀਂ ਦੇਖ ਰਹੇ ਹੋ ਕਿੰਨਾ ਪੀਸਫੁਲੀ ਆਪਣਾ ਧਰਨਾ ਚੱਲ ਰਿਹਾ, ਕਿਸੇ ਨੂੰ ਤੰਗ ਨਹੀਂ ਕਰ ਰਿਹਾ ਕੋਈ ਵੀ। ਲੋਕ ਸਰ ਪਬਲਿਕ ਨੂੰ ਸਰਕਾਰ ਜ਼ਿਆਦਾ ਤੰਗ ਕਰ ਰਹੀ ਹੈ, ਆਪਣੇ ਕਿਸਾਨ ਘੱਟ ਕਰ ਰਹੇ ਆ ਵੀਰੇ।
ਮੈਂ ਕਹੂੰਗਾ ਬਾਈ ਨੂੰ ਕਿਹਾ ਜਾਏ ਮਾੜਾ ਗਾਣੇ ਦੀ ਜਿਹੜਾ ਗਾਣਾ ਬੰਦ ਹੀ ਕਰ ਲਓ, ਕਿਉਂਕਿ ਦੋ ਮਿੰਟ ਗੱਲ ਕਰ ਲਈਏ ਆਪਾਂ। ਬਾਈ ਜਿਹੜਾ ਜੇ ਮੈਂ ਆਹੀ ਗੱਲ ਕਰਦਾ ਸੀਗਾ, ਹੁਣ ਤੱਕ ਜੋ ਤੁਸੀਂ ਇਹ ਕਿੰਨੂ ਲੈ ਕੇ ਆਏ ਹੋ ਸਾਰੇ ਬਾਜ਼ਾਰ ਚੋਂ ਲੈ ਕੇ ਆਏ ਹੋ ਜਾਂ ਆਪਦੇ ਬਾਗ ਨੇ?
ਨਾ ਬਾਜ਼ਾਰ ਚੋਂ ਜੀ, ਇਹ ਤਾਂ ਮੁੱਲ ਲੈ ਕੇ ਆਏ, ਥੋੜਾ ਥੋੜਾ ਕੰਟਰੀਬਿਊਸ਼ਨ ਸਾਰਿਆਂ ਨੇ ਕੀਤਾ।
ਅੱਛਾ, ਮੁੱਲ ਲੈ ਕੇ ਆਏ ਹੋ ਤੁਸੀਂ ਇਹ
ਹਾਂ, ਬਸ ਫਿਰ
ਸਾਰਿਆਂ ਨੇ ਕਾਊਂਟਰੀ ਪਾ ਕੇ ਤੁਸੀਂ ਇਕੱਠੇ ਲੈ ਕੇ ਆਏ ਹੋ ਇਹ?
ਹਾਂਜੀ ਹਾਂਜੀ,
ਹਾਂ ਫੇਰ ਇਕੱਠੇ ਲੈ ਕੇ ਆਏ ਆ ਜੀ।
ਅੱਛਾ, ਕਿਉਂਕਿ ਅੱਜ ਕੱਲ ਕਈ ਵਾਰ ਬਾਗ ਵੀ ਹੁੰਦੇ ਆ ਕਿੰਨੂਆਂ ਦੇ, ਮੈਂ ਕਿਤੇ
ਸਾਰੇ ਆਪਣਾ ਆਪਣਾ ਜਿਹਦਾ ਨਹੀਂ ਵੀਰੇ, ਅਸੀਂ ਸਪੈਸ਼ਲ ਮੰਡੀ ਤੋਂ ਖਰੀਦਦੇ ਹਾਂ ਸਾਰਿਆਂ ਨੇ, ਕਿਸੇ ਦੀ ਜੋ ਸ਼ਰਧਾ ਦੀ ਪਾ ਕੇ ਆਪਣੇ ਆਪਣੇ ਲਏ ਆ ਸਾਰਿਆਂ ਨੇ ਪੈਸੇ ਇਕੱਠੇ ਕਰਕੇ, ਨੌਜਵਾਨਾਂ ਨੇ ਕੀਤੇ ਆ ਵੈਸੇ ਤਾਂ ਆਮ ਤੌਰ ਤੇ। ਹਾਂਜੀ ਵੀਰੇ,
ਆ ਜਾ ਉੱਪਰ ਆ ਜਾ
ਪਰ ਬਹੁਤ ਵਧੀਆ ਗੱਲ ਆ ਬਾਈ। ਜਿਹੜੇ ਹੁਣ ਆਪਾਂ ਗੱਲ ਕਰਦੇ ਆ, ਜਿਵੇਂ ਹੁਣ ਨੌਜਵਾਨ ਬਹੁਤ ਸਾਰੇ ਇੱਥੋਂ ਆਦੀ Job ਛੱਡ ਕੇ ਆਏ ਨੇ। ਇੱਕ ਨੌਜਵਾਨ ਅਸੀਂ ਕੱਲ ਦੇਖਿਆ, ਚੱਲੀਏ
ਆਪਣਾ।
ਕੱਲ ਅਸੀਂ ਇੱਥੇ ਵੈਸੇ ਆਏ ਸੀ, ਸਾਨੂੰ ਘਾਟ ਲੱਗੀ ਵੀ ਕੀ ਘਾਟ ਹੈ, ਸੋਚਿਆ ਪਾਣੀ ਦਾ ਇੱਥੇ ਪਹਿਲਾਂ ਹੀ ਪੂਰਾ ਸੀ ਸਾਰੇ ਕਾਸੀ ਘਾਟ ਨਹੀਂ, ਮੈਂ ਕੁਝ ਨਵਾਂ ਖਾਣ ਨੂੰ ਲੈ ਕੇ ਆਈਏ ਕਿਸਾਨਾਂ ਲਈ, ਤਾਂ ਅਸੀਂ ਅੱਜ ਆਪੇ ਇਕੱਠੇ ਕਰਕੇ ਮੁੰਡਿਆਂ ਨੇ ਤਾਂ ਸਵੇਰੇ ਕਿੰਨੂ ਲੈ ਕੇ ਆਏ ਹਾਂ ਅਸੀਂ।
ਕਿੰਨੇ ਨੇ ਇਹ?
ਦਸ ਕੁਇੰਟਲ ਕਿੰਨੂ ਲੈ ਕੇ ਆਏ ਹਾਂ ਵੀਰੇ।
ਦਸ ਕੁਆਂਟਲ ਕਿੰਨੂ ਹੈ।
ਹਾਂਜੀ ਵੀਰੇ,
ਤੇ ਇਸ ਤੋਂ ਬਾਅਦ ਫੇਰ ਲੈ ਕੇ ਆਉਂਗੇ ਅਗਲੀ ਟਰਾਲੀ?
ਹਾਂ ਕੱਲ ਫੇਰ ਸੋਚਿਆ ਕੁਝ ਨਵਾਂ ਲੈ ਕੇ ਆਈਏ, ਹੋਰ ਕੁਝ ਕਿੰਨੂ ਤੋਂ ਵਗੈਰਾ, ਕੇਲੇ ਵਗੈਰਾ ਲੈ ਕੇ ਆਵਾਂਗੇ।
ਅੱਛਾ, ਕੱਲ ਨੂੰ ਕੁਝ ਹੋਰ ਲੈ ਕੇ ਆਉਣਾ, ਮੰਨ ਲਓ ਫਰੂਟ ਲੈ ਕੇ ਆਉਣੇ ਨੇ, ਫਰੂਟ। ਹੂੰ ਅਸੀਂ ਉਹੀ ਦੇਖ ਰਹੇ ਸੀ ਵੀ ਕਿਤੇ ਲੰਗਰ ਲੱਗਿਆ ਰੋਟੀਆਂ ਦਾ, ਕਿਤੇ ਚੌਲਾਂ ਦਾ, ਕਿਤੇ ਕੋਈ ਮਠਿਆਈ ਦਾ ਲੰਗਰ ਵੀ ਲਾਈ ਬੈਠਾ। ਕੱਲ ਅਨਾਰ ਦੇ ਜੂਸ ਦਾ ਲੰਗਰ ਲੱਗਿਆ, ਅੱਜ ਤੁਸੀਂ ਕਿੰਨੂ ਲੈ ਕੇ ਆਏ ਹੋ। ਹੁਣ ਤੱਕ ਕਿੰਨੇ ਬਣ ਚੁੱਕੇ ਨੇ ਬਾਈ?
ਆਪਣੇ ਘੱਟੋ ਘੱਟ ਵੀਰੇ ਪੰਜ ਕੁਇੰਟਲ ਕਿੰਨੂ ਲੱਗ ਗਿਆ ਹੁਣ ਤੱਕ।
ਅੱਛਾ, ਪੰਜ ਕੁਆਂਟਲ ਲੱਗ ਗਿਆ।
ਹਾਂਜੀ ਹਾਂ, ਬਾਕੀ ਪਿਆ ਹੁਣ ਦੇਖੋ ਜੇ ਇੰਨੇ ਟਾਈਮ ਦਾ ਚੱਲਦਾ।
ਮੈਂ ਕਹੂੰਗਾ ਬਾਈ ਨੂੰ ਤੋਰੀ ਚਲੋ ਬਾਈ, ਨਾਲ ਨਾਲ ਕੋਈ ਗੱਲ ਨਹੀਂ, ਨਾਲ ਨਾਲ ਗੱਲਬਾਤ ਵੀ ਕਰਾਂਗੇ, ਵਰਤਾਈ ਵੀ ਜਾਓ ਤੁਸੀਂ।
ਲਿਓ ਜੀ ਬਾਬਾ ਜੀ,
ਹੂੰ ਪੰਜ ਕੁਆਂਟਲ ਹੁਣ ਤੱਕ ਲੱਗ ਗਿਆ।
ਹਾਂਜੀ ਵੀਰੇ, ਲੱਗ ਗਿਆ ਪੰਜ ਕੁਇੰਟਲ ਲੱਗ ਗਿਆ, ਬਾਕੀ ਪਿਆ ਦੇਖੋ ਕਿੰਨੇ ਟਾਈਮ ਚੱਲਦਾ। ਬਾਕੀ ਬਾਬਾ ਨਾਨਕ ਦੀ ਮਿਹਰ ਹੈ, ਬਾਕੀ ਚੱਲੀ ਚੱਲਦਾ।
ਜਲਦੀ ਚੱਲਦਾ ਬਾਬਾ ਜੀ। ਬਾਬਾ ਜੀ ਆ ਜਾਓ ਕਿੰਨੂ।
ਬਾਕੀ ਹੋਰ ਸੰਗਤ ਵੀ ਸਾਨੂੰ ਕੋਈ ਪਾਣੀ ਦੇ ਕੇ ਜਾ ਰਿਹਾ ਵਰਤਾ ਦਿਓ, ਕੋਈ ਬ੍ਰੈਡ ਕੋਈ ਕੁਛ ਵੀ ਸਾਡਾ ਲਾ ਦਿਓ ਸਾਰਾ ਲੇਖੇ 'ਚ।
ਆਹੋ, ਜੋ ਤੁਸੀਂ ਵਰਤਾਈ ਨੂੰ ਨਾਲ ਨਾਲ ਹਰੇਕ ਕੁਛ ਨਾ ਕੁਛ ਰੱਖ ਦਿੰਦਾ ਵੀ ਚਲੋ ਨਾ ਟਰਾਲੀ।
ਕੋਈ ਵੀਰ ਨਹੀਂ ਪਹੁੰਚ ਸਕਦਾ ਇੱਥੇ ਤੱਕ, ਉਹ ਲੈ ਜਾਓ ਵੀਰ ਜੀ, ਅੱਗੇ ਵਰਤਾ ਦਿਓ।
ਕੋਈ ਇੱਥੇ ਤੱਕ ਨਹੀਂ ਆ ਸਕਦਾ,
ਹੂੰ
ਘਾਟ ਕੋਈ ਨਹੀਂ ਜੀ, ਦੇਖੋ
ਘਾਟ ਇੱਥੇ ਕੋਈ ਨਹੀਂ ਹੈਗੀ ਜੀ।
ਹੂੰ ਮੈਂ ਕਹੂੰਗਾ ਦੇਖੋ ਜੀ, ਤੁਸੀਂ ਆਹ ਦੇਖ ਸਕਦੇ ਹੋ, ਮੈਂ ਕਹੂੰਗਾ ਜੀ ਦਿਖਾਇਆ ਜਾਵੇ ਕਿੰਨੇ ਕਰੇਟ ਜਿਹੜੇ ਨੇ ਇੱਥੇ ਪਏ ਨੇ ਕਿੰਨੂਆਂ ਦੇ।
ਚੱਲੀ ਜਾਣ ਦੋ
ਤੇ ਬਾਈ ਉਹਨਾਂ ਦਾ ਕਹਿਣਾ ਕਿ ਦਸ ਕੁਇੰਟਲ ਜਿਹੜਾ ਕਿੰਨੂ ਸੀਗੇ ਤੇ ਇਹਨਾਂ ਦੇ ਵਿੱਚੋਂ ਪੰਜ ਕੁਇੰਟਲ ਲੱਗ ਗਿਆ ਤੇ ਪੰਜ ਕੁਇੰਟਲ ਰਹਿ ਗਏ ਨੇ। ਬਾਈ ਜਦੋਂ ਘਰੋਂ ਤੁਰੇ ਫਿਰ ਘਰਦਿਆਂ ਨੇ ਕੀ ਕਿਹਾ ਤੁਹਾਨੂੰ?
ਕਰਕੇ ਨਾ ਚੱਲੀ ਤੇ ਗੱਲ
ਘਰਦਿਆਂ ਨੇ ਵੀ ਹੱਲਾਸ਼ੇਰੀ ਦਈ ਆ ਵੀ ਸੇਵਾ ਕਰੋ ਜਾ ਕੇ, ਵਧੀਆ ਕੰਮ ਹੈ।
ਵੈਸੇ ਕੀ ਆਦੋ ਪੜ੍ਹਦੇ ਹੋ?
ਹਾਂਜੀ, ਪੜ੍ਹਦੇ ਆ ਵੀਰੇ, ਜੋਬ ਵੀ ਕਰਦਾ ਮੈਂ, ਬੈਂਕ 'ਚ ਜੋਬ ਕਰਦਾ ਵੈਸੇ ਤਾਂ।
ਬੈਂਕ 'ਚ ਜੌਬ ਕਰ, ਫਿਰ ਹੁਣ ਛੁੱਟੀ ਲੈ ਲਈ ਉਧਰੋਂ?
ਹਾਂਜੀ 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 ਹਾਂਜੀ, ਛੁੱਟੀ ਲੈ ਲਈ ਸੀ ਉਧਰੋਂ, ਮੈਂ ਅੱਜ ਸੇਵਾ ਕਰੀਏ ਇੱਥੇ ਜਾ ਕੇ ਧਰਨੇ ਤੇ। ਹਾਂਜੀ ਬਾਈ।
ਨਹੀਂ, ਅਸੀਂ ਬਹੁਤ ਦੇਖਿਆ, ਬਹੁਤ ਜਿਹੜੇ ਇੱਥੇ ਨੌਜਵਾਨ ਆਏ ਨੇ Job ਛੱਡ ਛੱਡ ਕੇ ਛੁੱਟੀਆਂ ਲੈ ਲੈ ਕੇ ਆਏ ਨੇ।
ਹਾਂਜੀ ਬਾਈ ਜੀ, ਹਾਂਜੀ, ਸਾਰੇ ਅਸੀਂ ਵੈਸੇ ਸਾਰੇ ਜੋਬ ਹੀ ਕਰਦੇ ਹਾਂ ਅਸੀਂ, ਜਿੰਨੇ ਵੀ ਆਏ ਆ ਨੌਜਵਾਨ ਅਲੱਗ-ਅਲੱਗ ਡਿਪਾਰਟਮੈਂਟ 'ਚ, ਪਿੰਡ ਲੋਕਲ, ਬਾਕੀ ਖੇਤੀ ਕਰਦੇ ਆ ਐਕਸਟਰਾ ਜੋਬ ਤੋਂ ਬਿਨਾਂ, ਖੇਤੀ ਦਾ ਸਾਡਾ ਧਰਮ ਹੈ।
ਆਪਣਾ ਸਾਰਿਆਂ ਦਾ ਸਾਂਝਾ। ਤੇ ਵੀਰੇ ਸਾਡੇ ਬੰਦੇ ਦਾ ਜਨਮ ਦਿਨ ਸੀ, ਉਹ ਕਹਿੰਦਾ ਪਾਰਟੀ ਨਹੀਂ ਕਰਨੀ, ਆਪਾਂ ਆਪਾਂ ਸ਼ੰਭੂ ਬਾਰਡਰ ਤੇ ਲੰਗਰ ਲਾ ਦਾਂ, ਜਿੰਨੀ ਮੇਰੀ ਸੇਵਾ ਮੈਂ ਪਾ ਦੂੰ।
ਆਪਾਂ ਇੱਥੇ ਲੰਗਰ ਲਾਵਾਂਗੇ।
ਅੱਛਾ, ਉਹ ਮੁੰਡੇ ਦਾ ਜਨਮ ਦਿਨ ਆ, ਦੇਖ ਸਕਦੇ ਹੋ ਤੁਸੀਂ ਉਹ ਡਰਾਈਵਰ ਜਿਹੜਾ ਟਰੈਕਟਰ ਚਲਾ ਰਿਹਾ ਉਸ ਦਾ ਮੁੰਡੇ ਦਾ ਜਨਮ ਦਿਨ ਹੈਗਾ, ਤਾਂ ਉਹ ਕਹਿੰਦਾ ਕਿ ਮੈਂ ਜਨਮ ਦਿਨ ਦੀ ਪਾਰਟੀ ਜਿਹੜੀ ਹੈ ਸ਼ੰਭੂ ਜਾ ਕੇ ਕਰਨੀ ਹੈ। ਤੇ ਆ ਕਿੰਨੂ ਹੁਣ ਦੇਖ ਸਕਦੇ ਹੋ ਵਰਤਾ ਰਿਹਾ। ਤਾਂ ਇਸ ਤੋਂ ਬਾਅਦ ਕੱਲ੍ਹ ਨੂੰ ਕਿਹੜੇ ਲੈ ਕੇ ਆਉਣੇ ਬਾਈ ਫਰੂਟ ਫਿਰ?
ਕੱਲ੍ਹ ਨੂੰ ਕੇਲਿਆਂ ਦਾ ਸਲਾਹ ਆ, ਬਾਕੀ ਵੀਰੇ ਦੇਖਦੇ ਆ ਜੋ ਸਾਰੇ ਨੌਜਵਾਨ ਕਹਿਣਗੇ।
ਦੇਖੋ ਮੌਕੇ ਤੇ ਟਾਈਮ ਦੱਸੂ,
ਇੱਕ ਮਾੜਾ ਮੈਂ ਕਹੂੰਗਾ ਸੰਘਰਸ਼ ਬਾਰੇ ਵੀ ਆਪਾਂ ਜ਼ਰੂਰ ਗੱਲ ਕਰ ਲਈਏ ਹਨਾ, ਕਿਉਂਕਿ ਪਿਛਲਾ ਸੰਘਰਸ਼ ਸੀਗਾ ਤੇ ਇੱਕ ਵਾਰ ਹੁਣ ਜਿਹੜਾ ਚੱਲ ਰਿਹਾ ਹੈਗਾ ਤੇ ਲਗਾਤਾਰ ਉਧਰਲੇ ਪਾਸਿਓਂ ਗੋਲੀਬਾਰੀ ਹੁੰਦੀ ਰਹੀ ਹੈ।
ਮੇਨ ਤਾਂ ਆਪਣਾ ਸੰਘਰਸ਼ ਹੈ ਜੀ। ਹਾਂ,
ਹਾਲਾਂਕਿ ਦੋ ਦਿਨ ਤੋਂ ਟਿਕਾ ਰਿਹਾ, ਕਿਉਂਕਿ ਕੱਲ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਸਿੱਧੇ ਤੌਰ ਤੇ ਆਗੂਆਂ ਨੇ ਕਿਹਾ ਕਿ ਸਾਡੇ ਉੱਪਰ ਗੋਲੇ ਚਲਾਏ ਜਾ ਰਹੇ ਨੇ,
ਪਹਿਲੇ ਦਿਨ ਤਾਂ ਜੀ ਅਸੀਂ ਆਏ, ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ, ਬਿਨਾਂ ਕਦੀ ਡਰੋਨ ਆਂਦਾ ਹੈ, ਕਦੀ ਕੁਛ ਆਂਦਾ ਹੈ, ਮਾਰੀ ਜਾਂਦੇ ਆ।
ਡਰੋਨ ਤਾਂ ਹੀ ਸਿੱਟੀ ਜਾਂਦੇ ਸੀ ਉੱਪਰ।
ਹਾਂ,
ਵੈਸੇ ਆਪਣੇ ਸੰਵਿਧਾਨ 'ਚ ਸਾਰਿਆਂ ਨੂੰ ਹੱਲ ਉਹ ਹੈ ਵੀ ਆਪਣਾ ਸੇਫ ਪੀਸਫੁਲ ਰਹਿ ਕੇ ਪ੍ਰੋਟੈਕਟ ਕਰੋ, ਪਰ ਆ ਮੋਦੀ ਸਰਕਾਰ ਬੜਾ ਗਲਤ ਕਰ ਰਹੀ ਹੈ ਕਿਸਾਨਾਂ ਦੇ, ਉਹ ਕਰ ਰਹੀ ਹੈ ਡਰੋਨ ਨਾਲ ਗੋਲੇ ਸਿੱਟ ਰਹੀ ਆ।
ਵਾਹਿਗੁਰੂ ਜੀ ਕਿੰਨੂ ਵਾਹਿਗੁਰੂ ਜੀ
ਤਾਂ ਚੀਨ ਦਾ ਬਾਰਡਰ ਬਣਾਦਾ ਇਹਨਾਂ ਨੇ, ਚੀਨ ਤੋਂ ਵੀ ਬੁਰਾ ਹਾਲ ਕਰ ਰੱਖਿਆ ਇੱਥੇ ਵੀਰੇ। ਆਹ ਤਾਂ ਡਰੇ ਬੈਠੇ ਆ ਇੱਕ ਤਰ੍ਹਾਂ ਦੇ ਕਿਸਾਨਾਂ ਤੋਂ ਵੀ, ਪਤਾ ਨਹੀਂ ਕੀ ਕਰ ਦੇਣਗੇ ਉੱਥੇ ਜਾ ਕੇ। ਪਰ ਤੁਸੀਂ ਦੇਖ ਰਹੇ ਹੋ ਕਿੰਨਾ ਪੀਸਫੁਲੀ ਆਪਣਾ ਧਰਨਾ ਚੱਲ ਰਿਹਾ, ਕਿਸੇ ਨੂੰ ਤੰਗ ਨਹੀਂ ਕਰ ਰਿਹਾ ਕੋਈ ਵੀ। ਲੋਕ ਸਰ ਪਬਲਿਕ ਨੂੰ ਸਰਕਾਰ ਜ਼ਿਆਦਾ ਤੰਗ ਕਰ ਰਹੀ ਹੈ, ਆਪਣੇ ਕਿਸਾਨ ਘੱਟ ਕਰ ਰਹੇ ਆ ਵੀਰੇ।
ਮੈਂ ਕਹੂੰਗਾ ਬਾਈ ਨੂੰ ਕਿਹਾ ਜੇ ਮਾੜਾ ਗਾਣੇ ਦੀ ਜਿਹੜਾ ਗਾਣਾ ਬੰਦ ਹੀ ਕਰ ਲਓ, ਕਿਉਂਕਿ ਦੋ ਮਿੰਟ ਗੱਲ ਕਰ ਲਈਏ ਆਪਾਂ। ਬਾਈ ਜਿਹੜਾ ਜੇ ਮੈਂ ਆਹੀ ਗੱਲ ਕਰਦਾ ਸੀਗਾ, ਹੁਣ ਤੱਕ ਜਦੋਂ ਤੁਸੀਂ ਇਹ ਕਿੰਨੂ ਲੈ ਕੇ ਆਏ ਹੋ ਸਾਰੇ ਬਾਜ਼ਾਰ ਚੋਂ ਲੈ ਕੇ ਆਏ ਹੋ ਜਾਂ ਆਪਦੇ ਬਾਗ ਨੇ?
ਨਾ ਬਾਜ਼ਾਰ ਚੋਂ ਜੀ, ਇਹ ਤਾਂ ਮੁੱਲ ਲੈ ਕੇ ਆਏ, ਥੋੜਾ ਥੋੜਾ ਕੰਟਰੀਬਿਊਸ਼ਨ ਸਾਰਿਆਂ ਨੇ ਕੀਤਾ।
ਅੱਛਾ, ਮੁੱਲ ਲੈ ਕੇ ਆਏ ਹੋ ਤੁਸੀਂ ਇਹ
ਹਾਂ ਬਸ ਫਿਰ
ਸਾਰਿਆਂ ਨੇ ਕਾਊਂਟਰੀ ਪਾ ਕੇ ਤੁਸੀਂ ਇਕੱਠੇ ਲੈ ਕੇ ਆਏ ਹੋ ਇਹ?
ਹਾਂਜੀ ਹਾਂਜੀ,
ਹਾਂ ਫਿਰ ਇਕੱਠੇ ਲੈ ਕੇ ਆਏ ਆ ਜੀ।
ਅੱਛਾ, ਕਿਉਂਕਿ ਅੱਜ ਕੱਲ ਕਈ ਵਾਰ ਬਾਗ ਵੀ ਹੁੰਦੇ ਆ ਕਿੰਨੂਆਂ ਦੇ, ਮੈਂ ਕਿਤੇ
ਸਾਰੇ ਆਪਣਾ ਆਪਣਾ ਜਿਹਦਾ। ਨਹੀਂ ਵੀਰੇ, ਅਸੀਂ ਸਪੈਸ਼ਲ ਮੰਡੀ ਤੋਂ ਖਰੀਦਦੇ ਹਾਂ ਸਾਰਿਆਂ ਨੇ, ਕਿਸੇ ਦੀ ਜੋ ਸ਼ਰਧਾ ਦੀ ਪਾ ਕੇ ਆਪਣੇ ਆਪਣੇ ਲਏ ਆ ਸਾਰਿਆਂ ਨੇ ਪੈਸੇ ਇਕੱਠੇ ਕਰਕੇ, ਨੌਜਵਾਨਾਂ ਨੇ ਕੀਤੇ ਆ ਵੈਸੇ ਤਾਂ ਆਮ ਤੌਰ ਤੇ। ਹਾਂਜੀ ਵੀਰੇ,
ਪਰ ਬਹੁਤ ਵਧੀਆ ਗੱਲ ਆ ਬਾਈ। ਜਿਹੜੇ ਹੁਣ ਆਪਾਂ ਗੱਲ ਕਰਦੇ ਆ, ਜਿਵੇਂ ਹੁਣ ਨੌਜਵਾਨ ਬਹੁਤ ਸਾਰੇ ਇੱਥੋਂ ਆਦੀ Job ਛੱਡ ਕੇ ਆਏ ਨੇ। ਇੱਕ ਨੌਜਵਾਨ ਅਸੀਂ ਕੱਲ ਦੇਖਿਆ, ਚੱਲੀਏ
ਆਪਣਾ
ਕੱਲ ਅਸੀਂ ਇੱਥੇ ਵੈਸੇ ਆਏ ਸੀ, ਸਾਨੂੰ ਘਾਟ ਲੱਗੀ ਵੀ ਕੀ ਘਾਟ ਹੈ, ਸੋਚਿਆ ਪਾਣੀ ਦਾ ਇੱਥੇ ਪਹਿਲਾਂ ਹੀ ਪੂਰਾ ਸੀ, ਸਾਰੇ ਕਾਸੀ ਘਾਟ ਨਹੀਂ, ਮੈਂ ਕੁਝ ਨਵਾਂ ਖਾਣ ਨੂੰ ਲੈ ਕੇ ਆਈਏ ਕਿਸਾਨਾਂ ਲਈ, ਤਾਂ ਅਸੀਂ ਅੱਜ ਆਪੇ ਇਕੱਠੇ ਕਰਕੇ ਮੁੰਡਿਆਂ ਨੇ ਤਾਂ ਸਵੇਰੇ ਕਿੰਨੂ ਲੈ ਕੇ ਆਏ ਹਾਂ ਅਸੀਂ।
ਕਿੰਨੇ ਨੇ ਇਹ?
ਦਸ ਕੁਇੰਟਲ ਕਿੰਨੂ ਲੈ ਕੇ ਆਏ ਆ ਵੀਰੇ।
ਦਸ ਕੁਇੰਟਲ ਕਿੰਨੂ ਹੈ।
ਹਾਂਜੀ ਵੀਰੇ।
ਤੇ ਇਸ ਤੋਂ ਬਾਅਦ ਫੇਰ ਲੈ ਕੇ ਆਉਂਗੇ ਅਗਲੀ ਟਰਾਲੀ?
ਹਾਂ, ਕੱਲ ਫੇਰ ਸੋਚਿਆ ਕੁਝ ਨਵਾਂ ਲੈ ਕੇ ਆਈਏ, ਹੋਰ ਕੁਝ ਕਿੰਨੂ ਤੋਂ ਵਗੈਰਾ, ਕੇਲੇ ਵਗੈਰਾ ਲੈ ਕੇ ਆਵਾਂਗੇ।
ਅੱਛਾ, ਕੱਲ ਨੂੰ ਕੁਝ ਹੋਰ ਲੈ ਕੇ ਆਉਣਾ। ਮੰਨ ਲਓ ਫਰੂਟ ਲੈ ਕੇ ਆਉਣੇ ਨੇ, ਫਰੂਟ। ਹੂੰ ਅਸੀਂ ਉਹੀ ਦੇਖ ਰਹੇ ਸੀ ਵੀ ਕਿਤੇ ਲੰਗਰ ਲੱਗਿਆ ਰੋਟੀਆਂ ਦਾ, ਕਿਤੇ ਚੌਲਾਂ ਦਾ, ਕਿਤੇ ਕੋਈ ਮਠਿਆਈ ਦਾ ਲੰਗਰ ਵੀ ਲਾਈ ਬੈਠਾ। ਕੱਲ ਅਨਾਰ ਦੇ ਜੂਸ ਦਾ ਲੰਗਰ ਲੱਗਿਆ, ਅੱਜ ਤੁਸੀਂ ਕਿੰਨੂ ਲੈ ਕੇ ਆਏ ਹੋ। ਹੁਣ ਤਾਂ ਕਿੰਨੇ ਬਣ ਚੁੱਕੇ ਨੇ ਬਾਈ?
ਆਪਣੇ ਘੱਟੋ ਘੱਟ ਵੀਰੇ ਪੰਜ ਕੁਇੰਟਲ ਕਿੰਨੂ ਲੱਗ ਗਿਆ ਹੁਣ ਤੱਕ।
ਅੱਛਾ, ਪੰਜ ਕੁਇੰਟਲ ਲੱਗ ਗਿਆ।
ਹਾਂਜੀ ਹਾਂ, ਬਾਕੀ ਪਿਆ ਹੁਣ ਦੇਖੋ ਜੇ ਇੰਨੇ ਟਾਈਮ ਦਾ ਚੱਲਦਾ।
ਮੈਂ ਕਹੂੰਗਾ ਬਾਈ ਨੂੰ ਤੋਰੀ ਚਲੋ ਬਾਈ, ਨਾਲ ਨਾਲ ਕੋਈ ਗੱਲ ਨਹੀਂ, ਨਾਲ ਨਾਲ ਗੱਲਬਾਤ ਵੀ ਕਰਾਂਗੇ, ਵਰਤਾਈ ਵੀ ਜਾਓ ਤੁਸੀਂ।
ਲਿਓ ਜੀ ਬਾਬਾ ਜੀ,
ਹੂੰ ਪੰਜ ਕੁਇੰਟਲ ਹੁਣ ਤੱਕ ਲੱਗ ਗਿਆ।
ਹਾਂਜੀ ਵੀਰੇ, ਲੱਗ ਗਿਆ ਪੰਜ ਕੁਇੰਟਲ ਲੱਗ ਗਿਆ, ਬਾਕੀ ਪਿਆ ਦੇਖੋ ਕਿੰਨੇ ਟਾਈਮ ਚੱਲਦਾ। ਬਾਕੀ ਬਾਬਾ ਨਾਨਕ ਦੀ ਮਿਹਰ ਹੈ, ਬਾਕੀ ਚੱਲੀ ਚੱਲਦਾ।
ਚੱਲੀ ਚੱਲਦਾ ਬਾਬਾ ਜੀ। ਬਾਬਾ ਜੀ ਆ ਜਾਓ ਕਿੰਨੂ।
ਬਾਕੀ ਹੋਰ ਸੰਗਤ ਵੀ ਸਾਨੂੰ ਕੋਈ ਪਾਣੀ ਦੇ ਕੇ ਜਾ ਰਿਹਾ, ਵਰਤਾ ਦਿਓ, ਕੋਈ ਬ੍ਰੈਡ, ਕੋਈ ਕੁਛ ਵੀ, ਸਾਡਾ ਲਾ ਦਿਓ ਸਾਰਾ ਲੇਖੇ 'ਚ।
ਆਹੋ, ਜੋ ਤੁਸੀਂ ਵਰਤਾਈ ਨੂੰ ਨਾਲ ਨਾਲ ਹਰੇਕ ਕੁਛ ਨਾ ਕੁਛ ਰੱਖ ਦਿੰਦਾ ਵੀ ਚਲੋ ਨਾ ਟਰਾਲੀ।
ਕੋਈ ਵੀਰ ਨਹੀਂ ਪਹੁੰਚ ਸਕਦਾ ਇੱਥੇ ਤੱਕ, ਉਹ ਲੈ ਜਾਓ ਵੀਰ ਜੀ, ਅੱਗੇ ਵਰਤਾ ਦਿਓ।
ਕੋਈ ਇੱਥੇ ਤੱਕ ਨਹੀਂ ਆ ਸਕਦਾ,
ਹੂੰ
ਘਾਟ ਕੋਈ ਨਹੀਂ ਜੀ, ਦੇਖੋ
ਘਾਟ ਇੱਥੇ ਕੋਈ ਨਹੀਂ ਹੈਗੀ ਜੀ।
ਹੂੰ ਮੈਂ ਕਹੂੰਗਾ ਦੇਖੋ ਜੀ ਤੁਸੀਂ ਆਹ ਦੇਖ ਸਕਦੇ ਹੋ, ਮੈਂ ਕਹੂੰਗਾ ਜੀ ਦਿਖਾਇਆ ਜਾਵੇ ਕਿੰਨੇ ਕਰੇਟ ਜਿਹੜੇ ਨੇ ਇੱਥੇ ਪਏ ਨੇ ਕਿੰਨੂਆਂ ਦੇ।
ਚੱਲੀ ਜਾਣ ਦਿਓ।
ਤੇ ਬਾਈ ਉਹਨਾਂ ਦਾ ਕਹਿਣਾ ਕਿ ਦਸ ਕੁਇੰਟਲ ਜਿਹੜਾ ਕਿੰਨੂ ਸੀਗੇ ਤੇ ਇਹਨਾਂ ਦੇ ਵਿੱਚੋਂ ਪੰਜ ਕੁਇੰਟਲ ਲੱਗ ਗਿਆ ਤੇ ਪੰਜ ਕੁਇੰਟਲ ਰਹਿ ਗਏ ਨੇ ਬਾਈ।